ਮੈਂ ਹਮੇਸ਼ਾ ਧਰਮ ਦੀ ਜੈਕਾਰ ਕਰਦੇ ਹੋਏ ਅਸੀਂ ਹਮੇਸ਼ਾ ਕਹਿੰਦੇ ਗਊ ਮਾਤਾ ਕੀ ਜੈ ਹੋ। ਇਹ ਜਿਹੜੀ ਗਊ ਮਾਤਾ ਹੈ, ਇਹ ਸਾਰੇ ਪ੍ਰਾਣੀਆਂ ਦਾ ਇੱਕ ਸਮਾਵੇਸ਼ ਹੈ। ਗਊ ਮਾਤਾ ਨੂੰ ਰਾਸ਼ਟਰੀ ਦਰਜਾ ਜ਼ਰੂਰ ਮਿਲਣਾ ਚਾਹੀਦਾ ਹੈ ਜੀ। ਇਹੋ ਜਿਹਾ ਤਾਂ ਕੋਈ ਦਰਵੇਸ਼ ਜੀਵ ਨਹੀਂ ਹੈ।
ਉਹ ਜਿਹੜਾ ਗਊ ਟੈਕਸ ਲਿਆ ਜਾਂਦਾ, ਉਹਦੇ ਵਿੱਚ ਉਹਦੀ ਕੀ ਸੁਵਿਧਾ ਸਰਕਾਰ ਵੱਲੋਂ ਕਦੇ ਨਹੀਂ ਦੱਸਿਆ ਗਿਆ। ਗਊ ਮਾਤਾ ਹੈ, ਇਹਨੂੰ ਰਾਸ਼ਟਰੀ ਲੈਵਲ ਤੇ ਇੱਕ ਸਤਿਕਾਰਤ, ਇੱਕ ਮਾਣ ਮਿਲਣਾ ਚਾਹੀਦਾ।
ਨਾਭਾ ਵਿਖੇ ਪਹੁੰਚੇ Swami Nalinanand Giri ਜੀ ਨੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਨਾਲ ਮੁਲਾਕਾਤ ਕੀਤੀ ਅਤੇ ਬੀਤੇ ਦਿਨੀ ਹਲਕਾ ਵਿਧਾਇਕ ਵੱਲੋਂ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ ਗਿਆ ਸੀ ਕਿ ਗਊ ਮਾਤਾ ਨੂੰ ਰਾਸ਼ਟਰੀ ਦਰਜੇ ਦਾ ਰੁਤਬਾ ਮਿਲਣਾ ਚਾਹੀਦਾ ਹੈ। ਇਸ ਮੌਕੇ ਤੇ Swami Nalinanand Giri ਜੀ ਨੇ ਕਿਹਾ ਕਿ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਚੁੱਕਿਆ ਗਿਆ ਵਿਧਾਨ ਸਭਾ ਦੇ ਵਿੱਚ ਮੁੱਦਾ ਬੇਹੱਦ ਹੀ ਸ਼ਲਾਘਾਯੋਗ ਹੈ ਅਤੇ ਉਹਨਾਂ ਕਿਹਾ ਕਿ ਇੱਕ ਪਾਸੇ ਤਾਂ ਗਊ ਮਾਤਾ ਦੇ ਵਿੱਚ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ ਤੇ ਗਊ ਮਾਤਾ ਤੋਂ ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਰਾਹਤ ਮਿਲ ਰਹੀ ਹੈ, ਜਿਸ ਦੀ ਰਿਸਰਚ ਹੁਣ ਅਮਰੀਕਾ ਵੱਲੋਂ ਕੀਤੀ ਗਈ ਹੈ ਤੇ ਉਸਨੇ ਮੋਹਰ ਵੀ ਲਗਾ ਦਿੱਤੀ ਹੈ ਕਿ ਗਊ ਮਾਤਾ ਦਾ ਮੂਤਰ ਅਨੇਕਾਂ ਬਿਮਾਰੀਆਂ ਲਈ ਲਾਹੇਵੰਦ ਹੈ, ਇਸ ਲਈ ਹਰ ਇੱਕ ਜੀਵ ਦੀ ਹੱਤਿਆ ਕਰਨਾ ਪਾਪ ਹੈ। ਸੋ ਜੋ ਵਿਧਾਨ ਸਭਾ ਦੇ ਵਿੱਚ ਵਿਧਾਇਕ ਦੇ ਵੱਲੋਂ ਮੁੱਦਾ ਚੁੱਕਿਆ ਗਿਆ, ਬੇਹੱਦ ਹੀ ਸ਼ਲਾਘਾਯੋਗ ਕਦਮ ਹੈ। ਇਸ ਤੇ ਸਰਕਾਰਾਂ ਨੂੰ ਵੀ ਗੌਰ ਕਰਨੀ ਚਾਹੀਦੀ ਤੇ ਗਊ ਮਾਤਾ ਨੂੰ ਰਾਸ਼ਟਰੀ ਪਸ਼ੂ ਦਾ ਦਰਜਾ ਮਿਲਣਾ ਚਾਹੀਦਾ ਹੈ। ਸੋ ਅੱਗੇ ਮੀਡੀਆ ਨਾਲ ਗੱਲਬਾਤ ਕਰਦੇ ਹਾਂ, Swami Nalinanand Giri ਜੀ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਾਡੇ ਮਾਣਯੋਗ ਸਤਿਕਾਰਯੋਗ ਸ਼੍ਰੀ ਗੁਰਦੇਵ ਮਾਨ ਸਾਹਿਬ, ਜਿਨ੍ਹਾਂ ਨੇ ਵਿਧਾਨ ਸਭਾ ਦੇ ਵਿੱਚ ਗਊਆਂ ਦਾ ਮੁੱਦਾ ਚੱਕਿਆ ਹੈ, ਇਹ ਕੇਵਲ ਕਿਸੇ ਸਨਾਤਨੀ ਦਾ ਮੁੱਦਾ ਨਹੀਂ ਹੈ, ਇਹ ਸਾਰੇ ਸੰਸਾਰ ਦੀ ਮਾਨਵੀਅਤਾ, ਮਨੁੱਖਤਾ ਦਾ ਮੁੱਦਾ ਹੈ। ਮੈਂ ਹਮੇਸ਼ਾ ਧਰਮ ਦੀ ਜੈਕਾਰ ਕਰਦੇ ਹੋਏ ਅਸੀਂ ਹਮੇਸ਼ਾ ਕਹਿੰਦੇ ਗਊ ਮਾਤਾ ਕੀ ਜੈ ਹੋ, ਪ੍ਰਾਣੀ ਮਾਤਰ ਗਊ ਹੱਤਿਆ ਬੰਦ ਹੋ, ਪ੍ਰਾਣੀ ਮਾਤਰ ਕੀ ਹੱਤਿਆ ਬੰਦ ਹੋ। ਇਹ ਜਿਹੜੀ ਗਊ ਮਾਤਾ ਹੈ, ਇਹ ਸਾਰੇ ਪ੍ਰਾਣੀਆਂ ਦਾ ਇੱਕ ਸਮਾਵੇਸ਼ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਜੀਵ ਹੱਤਿਆ ਬੰਦ ਹੋਣੀ ਚਾਹੀਦੀ ਹੈ ਗਊ ਮਾਤਾ ਦੀ ਹੱਤਿਆ ਦੇ ਨਾਲ। ਗਊ ਦੇ ਵਿੱਚ ਤਾਂ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ। ਸੋ ਸਾਡੇ ਮਾਣਯੋਗ ਸਾਡੇ ਗੁਰਦੇਵ ਮਾਨ ਸਾਹਿਬ ਨੇ ਜਿਹੜਾ ਕੰਮ ਕੀਤਾ ਹੈ ਵਿਧਾਨ ਸਭਾ ਦੇ ਵਿੱਚ, ਇਹਨੂੰ ਚੱਕ ਕੇ ਆਪ ਜੀ ਨੇ ਕੇਵਲ ਇੱਕ ਕੋਈ ਸਹਿਜ ਮੁੱਦਾ ਨਹੀਂ ਚੱਕਿਆ, ਆਪ ਜੀ ਦੇ ਨਾਲ ਸਾਰੇ ਸਨਾਤਨ ਧਰਮ ਦਾ, ਸਾਰੀ ਗੁਰਸਿੱਖੀ ਦਾ ਆਸ਼ੀਰਵਾਦ ਨਾਲ ਹੈ ਜੋ ਆਪ ਜੀ ਨੇ ਉਪਰਾਲਾ ਕਰਕੇ ਇਹ ਮਾਨਵੀਅਤਾ ਦੀ ਹੱਤਿਆ, ਜੀਵ ਮਾਤਰ ਦੀ ਹੱਤਿਆ ਰੋਕਣ ਲਈ ਇੱਕ ਉੱਦਮ ਕੀਤਾ। ਗਊ ਮਾਤਾ ਨੂੰ ਰਾਸ਼ਟਰੀ ਦਰਜਾ ਜ਼ਰੂਰ ਮਿਲਣਾ ਚਾਹੀਦਾ ਹੈ ਜੀ। ਇਹੋ ਜਿਹਾ ਤਾਂ ਕੋਈ ਦਰਵੇਸ਼ ਜੀਵ ਨਹੀਂ ਹੈ ਜਿਹਦੇ ਅੱਗੇ ਗਊ ਦਾ ਸਾਰੇ ਸਰੀਰ ਦੇ ਅੰਗ ਉਪਯੋਗੀ ਨੇ, ਉਹਦਾ ਮਲ ਮੂਤਰ ਉਪਯੋਗੀ ਹੈ। ਗੋ ਅਰਕ ਦੇ ਨਾਲ ਬਣਨ ਵਾਲੇ ਦਵਾਈਆਂ ਦੇ ਨਾਲ ਕੈਂਸਰ ਦੇ ਰੋਗ ਦੂਰ ਹੋ ਰਹੇ ਨੇ। ਇਹ ਤਾਂ ਅਮਰੀਕਾ ਨੇ ਅੱਜ ਇਸ ਨੂੰ ਸਟੈਂਪ ਲਾ ਦਿੱਤੀ ਹੈ। ਤਾਂ ਅਸੀਂ ਬੇਨਤੀ ਕਰਾਂਗੇ ਇਹ ਰਾਸ਼ਟਰੀ ਐਨੀਮਲ ਔਰ ਆਪਣੇ ਉਹਨੂੰ ਰਾਸ਼ਟਰੀ ਦਰਜਾ ਜ਼ਰੂਰ ਹੀ ਮਿਲਣਾ ਚਾਹੀਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਉਧਰ ਦੂਜੇ ਪਾਸੇ ਆਪ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ ਵੀ।
ਸਵਾਮੀ ਨੀਲਗਿਰੀ ਜੀ ਬਹੁਤ ਮੇਰੇ ਲਈ ਸਤਿਕਾਰਯੋਗ ਨੇ। ਸਭ ਤੋਂ ਪਹਿਲਾਂ ਤਾਂ ਨਾਭਾ ਦੇ ਵਿੱਚ ਪਹੁੰਚੇ ਆ, ਉਹਨਾਂ ਨੂੰ ਜੀ ਆਇਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਔਰ ਜਿਹੜੀ ਗੱਲ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਰੱਖੀ ਸੀ ਕਿ ਗਊ ਮਾਤਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਬੇਸਹਾਰਾ ਬੇਸਹਾਰਾ ਗਊਆਂ ਜਿਹੜੀਆਂ ਨੇ, ਉਹਦੇ ਨਾਲ ਹਰ ਰੋਜ਼ ਸੜਕਾਂ 'ਤੇ ਐਕਸੀਡੈਂਟ ਹੁੰਦੇ ਆ ਔਰ ਪਰਿਵਾਰਾਂ ਦੇ ਜੀਅ ਖਤਮ ਹੋ ਜਾਂਦੇ ਆ, ਬਾਅਦ ਦੇ ਵਿੱਚ ਕੋਈ ਮੁਆਵਜ਼ਾ ਨਹੀਂ ਮਿਲਦਾ। ਔਰ ਸਰਕਾਰ ਵੱਲੋਂ ਗਊ ਟੈਕਸ ਵੀ ਲਿਆ ਜਾਂਦਾ ਜੀ। ਉਹ ਜਿਹੜਾ ਗਊ ਟੈਕਸ ਲਿਆ ਜਾਂਦਾ, ਉਹਦੇ ਵਿੱਚ ਉਹਦੀ ਕੀ ਸੁਵਿਧਾ ਸਰਕਾਰ ਵੱਲੋਂ ਕਦੇ ਨਹੀਂ ਦੱਸਿਆ ਗਿਆ। ਮੈਂ ਗੱਲ ਰੱਖੀ ਸੀ ਕਿ ਗਊ ਮਾਤਾ ਦੀ ਰੱਖ ਰਖਾਅ ਵਾਸਤੇ ਦੁੱਧ ਪੀਣ ਤੋਂ ਪਹਿਲਾਂ ਉਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ, ਜਦੋਂ ਦੁੱਧ ਦਿੰਦੀ ਹੈ, ਦੁੱਧ ਦੇਣ ਤੋਂ ਬਾਅਦ ਫਿਰ ਗਊਸ਼ਾਲਾ ਨੇ ਤਾਂ ਉਹਨਾਂ ਵਾਸਤੇ ਕਿਹਦੀ ਜ਼ਿੰਮੇਵਾਰੀ ਬਣਦੀ ਹੈ। ਇਹ ਸਰਕਾਰ ਨੂੰ ਇੱਕ ਸਖਤ ਕਾਨੂੰਨ ਜਿਹੜਾ ਇਹ ਬਣਾਉਣਾ ਚਾਹੀਦਾ। ਔਰ ਮੈਂ ਇੱਕ ਗੱਲ ਕਹੀ ਸੀ ਕਿ ਜਿਹੜੀ ਗਊ ਮਾਤਾ ਹੈ, ਇਹਨੂੰ ਰਾਸ਼ਟਰੀ ਲੈਵਲ 'ਤੇ ਇੱਕ ਸਤਿਕਾਰਤ, ਇੱਕ ਮਾਣ ਮਿਲਣਾ ਚਾਹੀਦਾ, ਯਾਨੀ ਕਿ ਗਊ ਮਾਤਾ ਜਿਹੜੀ ਹੈ ਉਹ ਸਾਡੇ ਲਈ ਸਤਿਕਾਰਯੋਗ ਹੈ। ਔਰ ਗਊ ਮਾਤਾ ਜਿਹੜੀ ਹੈ, ਅਸੀਂ ਸਿਰਫ ਕਾਗਜ਼ਾਂ 'ਚ ਕਹਿੰਦੇ ਕਿ ਗਊ ਮਾਤਾ, ਗਊ ਮਾਤਾ ਸੱਚ ਦੇ ਵਿੱਚ ਸਾਡੀ ਮਾਤਾ ਹੈ ਜੀ। ਔਰ ਇਹਦੀ ਰੱਖ ਰਖਾਅ ਵਾਸਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਇਸ ਗੱਲ ਨੂੰ ਅੱਗੇ ਤੋਰਨਾ ਚਾਹੁੰਦਾ ਔਰ ਮੈਂ ਉਮੀਦ ਕਰਦਾ ਕਿ ਪੂਰੇ ਭਾਰਤ ਦੇਸ਼ ਦੇ ਵਾਸੀ ਇਸ ਗੱਲ ਲਈ ਤਹਿਤ ਕਰਨ। ਔਰ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਬੇਨਤੀ ਕਰਦਾ ਕਿ ਜ਼ਰੂਰ ਇਸ ਗੱਲ 'ਤੇ ਵਿਚਾਰ ਕਰਕੇ ਇਸ ਗੱਲ ਨੂੰ ਇੰਪਲੀਮੈਂਟ ਕੀਤਾ ਜਾਵੇ।
Chardikla Time TV ਲਈ ਨਾਭਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਖਾਸ ਰਿਪੋਰਟ।